ਹਾਂ ਜੀ ਸਤਿ ਸ੍ਰੀ ਅਕਾਲ ਜੀ ਸਿੱਧਾ ਸਾਹਿਬ ਕੀ ਕਹਿਣਾ ਚਾਹੋਗੇ ਜੀ ਅੱਜ ਨਾਲ ਪਹੁੰਚੇ ਹੋ ਬਾਪੂ ਜੀ ਅੱਜ ਸਰ ਮਾੜਾ ਜਾ ਹੋਰ ਇੱਕ ਮਿੰਟ ਦੀ ਇੱਕ ਮਿੰਟ ਸ਼ਾਂਤੀ ਸ਼ਾਂਤੀ ਐਤੀ ਰੋਜੀ ਮੇਰਾ ਨਾਲ ਆਉਣ ਦਾ ਮਕਸਦ ਉਹੀ ਹੈ ਮੈਂ ਸਰ ਸਰ ਤੇ ਪੱਤਰ ਜੀ ਹੁਣ ਜਿੰਨੇ ਵੀ ਸਾਰੇ ਐਮਪੀਸ ਬੰਦੇ ਰਾਜ ਦੇ 2013 ਦੇ ਤੇ ਰਹੇ ਉਨਾਂ ਨਾਲ ਮੇਰੀ ਸਾਰਿਆਂ ਨੇ ਡਿਸਕਸ ਹੋਈ ਜਿੱਦਾਂ ਤੁਹਾਨੂੰ ਜੀ ਵੀ ਰਸਈ ਹੈ ਕਿ ਮੈਂ ਇਹ ਨਾ ਲੋਹੜਿਆੜੇ ਦੇ ਲੋਕ ਮੇਰੇ ਤੇ ਵਿਸ਼ਵਾਸ ਕਰਦੇ ਆ ਤਾਂ ਮੈਂ ਵੀ ਉਹੀ ਤਰ੍ਹਾਂ ਸੰਸਦ ਦੇ ਵਿੱਚ ਜਾ ਕੇ ਉਠਾਉਣਾ ਹੈ। ਇਹੀ ਮਕਸਦ ਮੇਰਾ ਹੈ। ਇਹਨਾਂ ਨਾਲ ਹੁਣ ਜਿਵੇਂ ਕੰਮਾਂ ਵੀ ਇਹ ਹੀ ਕਿ ਉਹ ਜੀਆਂ ਪਾਰਟੀਆਂ ਤੇ ਤੁਹਾਨੂੰ ਨਹੀਂ ਭਰੋਸਾ ਕੀਤਾ ਕਿਉਂਕਿ ਮੈਂ 2 ਸਾਲ ਤੋਂ ਲਗਾਤਾਰ ਕਿਦਾਂ ਮੈਂ ਵਿਧਾਨ ਸਭਾ ਦੇ ਵਿੱਚ ਅੱਜ ਵੀ ਬੈਠ ਕੇ ਆ ਗਿਆ। ਮੈਂ ਸੀਮ ਸਿੰਘ ਸਾਹਿਬ ਦਾ ਮੰਗਰਾ ਕਰਦਾ ਕਰਦਾ ਇੱਥੋਂ ਤੱਕ ਪਹੁੰਚ ਗਿਆ। ਫਿਰ ਮੈਨੂੰ ਇਹ ਲੱਗਦਾ ਵੀ ਕਿਉਂਕਿ ਇੱਕ ਮੇਰੀ ਪੀਰੈਂਟ ਪਾਰਟੀ ਵੀ ਕਹਿ ਲਓ ਮੈਂ ਸ਼ੁਰੂ ਤੋਂ ਕਾਂਗਰਸ ਨਾਲ ਹੀ ਅਟੈਚ ਹਾਂ ਤਾਂ ਇਹਨਾਂ ਕੋਲੇ ਗੱਲ ਰੱਖਣੀ ਮੇਰੇ ਲਈ ਥੋੜੀ ਜਿਹੀ ਸੌਖੀ ਹੈ ਗੱਲ ਸੁਣ ਲਓ ਜਦੋਂ ਮੈਂ ਸਾਰਿਆਂ ਨਾਲ ਇਕੱਲੇ ਇਕੱਲੇ ਬੰਦੇਾਂ ਨਾਲ ਬੈਠ ਕੇ ਡਿਸਕਸ ਕੀਤੀ ਵੀ ਮੇਰਾ ਕਸੂਰ ਕੀ ਐ ਇਸ ਗੱਲ ਦੇ ਵਿੱਚ ਮੈਂ ਤੁਹਾਨੂੰ ਕੁਛ ਨਹੀਂ ਮੰਗਦਾ ਮੈਂ ਇਹ ਨਹੀਂ ਕਹਿੰਦਾ ਵੀ ਗੈਂਗਸਟਰ ਤੁਸੀਂ ਸਾਰਿਆਂ ਨੂੰ ਖਾਹੇ ਲਾ ਦਿਓ ਮੈਂ ਇੱਕੋ ਹੀ ਗੱਲ ਪੁੱਛਦਾ ਸਰਕਾਰ ਦੋ ਮੈਨੂੰ ਕੇਵਲ ਕਾਰਨ ਦੱਸ ਦਿਓ ਮੈਂ ਸਬਰ ਕਰਕੇ ਘਰੇ ਬੈਠ ਜਾਊਗਾ ਵੀ ਤੁਸੀਂ ਮਾਰਿਆ ਅਕਾਸਤੋਂ ਹੈ ਵਜ੍ਹਾ ਕੀ ਸੀ ਕੀ ਕੀ ਗਲਤ ਕਰਤਾ ਸੀ ਜਿਹਦਾ ਕਰਕੇ ਤੁਹਾਨੂੰ ਉਹ ਤੇ ਉਹਦੀ ਵੱਤੀ ਫੇਰ ਮਾਰ ਕੇ ਨਹੀਂ ਬੇਰੇਮੀਨਾ ਮੌਤ ਕੀਤੀ ਏ ਇਹ ਕੁਛ ਸਵਾਲ ਨੇ ਮੇਰੇ ਸਰਕਾਰ ਮੂੰਹ ਫੇਰ ਲੈਂਦੀ ਏ ਸਵਾਹ ਸਾਲ ਹੋ ਗਿਆ ਤੁਸੀਂ ਦੇਖਿਆ ਹੋਊਗਾ ਲੌਰੈਂਸ ਦੀ ਵੀਡੀਓ ਬਣ ਜਾਂਦੀ ਏ 7 ਤੇ 8 ਮਾਰਚ ਦੀ ਰਾਤ ਨੂੰ ਲੌਰੈਂਸ ਬਾਹਰ ਰਹਿੰਦਾ ਜੇਲ੍ਹ ਤੋਂ ਔਰ ਗਵਰਨਮੈਂਟ ਦਾ ਡੀਜੀਪੀ ਸਾਹਿਬ ਹੁਣ ਫੇਰ ਪੇਸ਼ ਹੋ ਕੇ ਆਏ ਨੇ ਕੋਰਟ ਦੇ ਵਿੱਚ ਹਾਈ ਕੋਰਟ ਨੇ ਉਸ ਵੀਡੀਓ ਨੂੰ ਗੈਰ ਕਾਨੂੰਨੀ ਇਕਰਾਰ ਵੀ ਦਿੱਤਾ ਸਰਕਾਰ ਫੇਰ ਵੀ ਮੰਨਣ ਨੂੰ ਤਿਆਰ ਨਹੀਂ ਏ ਯਾਨੀ ਸਾਰੀ ਗੱਲ ਦੇ ਉੱਤੋਂ ਜਿਹੜੀ ਮੇਰੀ ਕਿ ਇਸ ਦੀ ਪੋਜੀਸ਼ਨ ਹੈ ਉਹ ਵੀ ਕੋਈ ਬਹੁਤੀ ਚੰਗੀ ਨਹੀਂ ਹੈ ਜਿੰਨਾ ਮੈਨੂੰ ਸਤਿਕਾਰ ਸਹਾਯੋਗ ਮਿਲਣਾ ਚਾਹੀਦਾ ਨਹੀਂ ਮਿਲ ਰਿਹਾ ਤਾਂ ਮੈਂ ਇੱਕ ਇੰਡੀਆ ਲਾਈਨਸ ਜਿਸ ਤਰ੍ਹਾਂ ਮੇਰੀ ਰਾਹੁਲ ਜੀ ਨਾਲ ਗੱਲ ਹੋਈ ਹੈ ਤਾਂ ਮੈਨੂੰ ਕਾਫੀ ਮਨ ਨੂੰ ਸਕੂਨ ਮਿਲਿਆ ਗੱਲ ਕਰਕੇ ਵੀ ਉਹਨਾਂ ਨੇ ਮੇਰੇ ਦਰਦ ਨੂੰ ਥੋੜਾ ਜਿਹਾ ਨੇੜੇ ਤੋਂ ਹੋ ਕੇ ਦੇਖਿਆ ਸ਼ਾਇਦ ਉਹ ਆਪ ਇਹਨਾਂ ਪਰਿਸਥਿਤੀਆਂ ਚ ਲੰਗੇ ਹੋਣਗੇ ਸ਼ਾਇਦ ਤਾਂ ਕਰਕੇ ਵੀ ਫਰਕ ਪੈ ਜਾਂਦਾ ਕਿਉਂਕਿ ਜਿਹੜੇ ਬੰਦੇ ਜਿਹੜੀ ਤਕਲੀਫ ਆਈ ਹੁੰਦੀ ਹੈ ਉਹਨੂੰ ਵਕੂਬੀ ਉਹ ਸਮਝ ਲੈਂਦਾ ਤਾਂ ਇਸ ਕਰਕੇ ਮੈਨੂੰ ਲੱਗਦਾ ਹੈ ਕਿ ਜੇ ਇੰਡੀਆ ਲਾਈਨਸ ਆਉਂਦਾ ਹੈ ਤਾਂ ਮੈਨੂੰ ਜਿਹੜੀ ਕਾਨੂੰਨ ਦੀ ਰਾਜ ਦੀ ਸੁਭਾਗ ਨਾ ਹੈਗੀ ਮਤਲਬ ਬਾਕੀ ਤੁਹਾਨੂੰ ਤੁਸੀਂ ਵੀ ਲੋਕ ਸਭਾ ਲੱਗੂ ਸਾਹਿਬ ਵੀ ਦੇਖਦੇ ਹੋ ਜਦੋਂ ਕਿ ਸਰਕਾਰ ਐਨਐਸਏ ਲੋਕ ਤਾਂ ਬਸ ਸੋਚ ਰਹੀ ਸੀ ਪਰ ਲੋਰੈਂਸ ਵਰਗੇ ਰਜੇਲ ਵਿੱਚ ਇੰਟਰਸਟ ਲੇ ਰਹੇ ਨੇ ਸਾਰਾ ਕੁਝ ਚੱਲਦਾ ਉਹਦਾ ਬੇਟਾ ਦੇਖੋ ਕੱਲਾ ਰੱਖਿਆਰੀ ਹੋਈ ਬਪੀ ਸਟੇਟ ਲਾ ਕੇ ਗੁਜਰਾਤ ਜਾਣ ਦਾ ਮਤਲਬ ਕੀ ਹੈ ਬਿਲਕੁਲ ਉਹ ਸਾਡੇ ਦੁਆਚਾਂ ਦੇ ਮੌਤ ਦੇ ਵਾਰੰਟੀ ਸ਼ੂ ਕਰਦਾ ਹੈ ਉੱਥੋਂ ਬੈਠਾ ਹੋਇਆ ਜਿਹੜੇ ਨੂੰ ਜੋ ਕੋਈ ਵੀ ਬੰਦਾ ਹੈ ਕਾਰੋਬਾਰੀ ਅੱਛਾ ਕੰਮ ਕਰਦਾ ਹੈ ਕੋਈ ਵਪਾਰ ਦਾ ਚੰਗੇ ਚਾਰ ਪੈਸੇ ਕਮਾਉਂਦਾ ਮੈਂ ਤੁਹਾਨੂੰ ਚਾਰ ਪੰਜ ਕਤਲ ਤੇ ਹੋਈ ਦੱਸ ਰਿਹਾ ਜੇ ਕਿਸੇ ਨੇ ਵੀ ਆਪੀ ਨਮਦਲੇ ਦਾ ਕਰਦਾ ਉਹ ਮਾਰਦਾ ਜੇ ਕਿਸੇ ਨੇ ਚੰਗਾ ਸੁਨਾਰੇ ਦੀ ਦੁਕਾਨ ਹੈ ਜੀ ਅੱਛਾ ਕਾਰੋਬਾਰ ਚੱਲ ਪਿਆ ਉਹ ਮਾਰਦਾ ਇਹ ਲੋਕ ਹੁਣ ਇੱਕ ਪਾਸੇ ਮੈਂ ਆ ਮੇਰਾ ਪੁੱਤ ਮਰਿਆ ਹੋਇਆ ਵੀ 1.5 ਕਰੋੜ ਰੁਪਈਆ ਗਵਰਨਮੈਂਟ ਦੇ ਖਿਆਣੇ ਦੇ ਵਿੱਚ ਟੈਕਸ ਜਾਂਦਾ ਸਾਡਾ ਅੱਜ ਵੀ ਜਾਂਦਾ ਹੈ ਇੱਕ ਕਾਊਂਟਰ ਦੇ ਕੋਲ ਦੂਜਾ ਕਾਊਂਟਰ ਨਹੀਂ ਮੇਰਾ ਅਜੇ ਤੱਕ ਕਦੇ ਕੋਈ ਇਮਾਨਦਾਰੀ ਨਾਲ ਟੈਕਸ ਭੇ ਕਰਦੇ ਔਰ ਸਾਨੂੰ ਇਹਨਾਂ ਬੇਰਹਿਮੀ ਨਾਲ ਮਾਰ ਦਿੱਤਾ ਜਾਂਦਾ ਦੂਜਾ ਗੁੰਡਾ ਜਿਹੜਾ ਉੱਥੇ ਬਿਠਾ ਰੱਖਿਆ ਹੈ 268 ਲਾ ਕੇ ਦਿਰਾ ਦੇ ਵਿੱਚ ਉਹ ਕਿਸੇ ਪੇਸ਼ੀ ਤੇ ਨਹੀਂ ਆਉਂਦਾ ਕਿਸੇ ਅਦਾਲਤ ਦੇ ਵਿੱਚ ਉਹ ਸਮਨ ਦੀ ਨੋਟ ਪੜਾਇਆ ਜਾ ਸਕਦੇ ਤੇ ਉਹਦੀ ਅੱਖਿਆ ਕੀਤੀ ਜਾ ਰਹੀ ਹੈ ਜੇ ਇੱਕ ਗੁੰਡਾ ਕਿਚੇਰੀ ਦੇ ਵਿੱਚ ਪੇਸ਼ ਹੁੰਦਾ ਤਾਂ ਉਹਨੂੰ ਤਿੰਨ ਡੀਐਸਪੀ ਲਾਏ ਜਾਂਦੇ ਨੇ ਉਹਦੀ ਸੁਰੱਖਿਆ ਮੁਕੰਮਲ ਕੀਤੀ ਜਾਂਦੀ ਹੈ ਤਾਂ ਮੈਂ ਸਰਕਾਰਾਂ ਨੂੰ ਦੋਨਾਂ ਨੂੰ ਸਟੇਟ ਤੇ ਸੈਂਟਰ ਨੂੰ ਗੱਲ ਪੁੱਛਣਾ ਸਾਡੇ ਬਨੁਖੀ ਅਧਿਕਾਰ ਕਿੱਥੇ ਨੇ ਮਤਲਬ ਗੈਂਗਸਟਰ ਅੰਦਰ ਜਿਹੜੇ ਉਹ ਸੇਫ ਕੀਤੇ ਜਾਂਦੇ ਆ ਤੇ ਜਿਹੜੇ ਬਾਹਰ ਆ ਉਹਨੂੰ ਕੋਈ ਉਹ ਨਹੀਂ ਸੀਦਾ ਬਿਲਕੁਲ ਜੇ ਜੇ ਮਤਲਬ ਕਿ ਮੈਂ ਗਲੀ ਦੇ ਵਿੱਚ ਤੁਰਨ ਲੱਗਾ ਵੀ ਖਤਰਾ ਮਹਿਸੂਸ ਕਰਦਾ ਮੈਂ 6 7 ਗਨਮੈਨ ਲੈ ਕੇ ਤੁਰਦਾ ਤਾਂ ਇੱਕ ਜੋ ਮੈਂ ਤੁਹਾਡੀ ਜਾਨ ਲੈਣਾ ਤਾਂ ਮੈਨੂੰ ਵੀ ਤਾਂ ਖਤਰਾ ਹੋਣਾ ਚਾਹੀਦਾ ਨਾ ਕਿ ਜਦੋਂ ਮੈਂ ਗਲੀ ਦੇ ਵਿੱਚ ਤੁਰਨਾ ਵੀ ਮੈਂ ਵੀ ਕਿਸ ਨੂੰ ਮਾਰ ਕੇ ਆਇਆ ਦੰਨ ਕਿਦੋਂ ਤੋਂ ਆਪਣੀ ਸ਼ੁਰੂ ਹੋਣੀ ਹੈ ਤਾਂ ਮੈਨੂੰ ਇੰਨੀ ਰਾਹਤ ਮਿਲੀ ਉਸ ਦਿਨ ਵੀ ਨਰੇਜ ਜੱਜ ਸਾਹਿਬ ਆਇਆ ਬੜਾ ਵਧੀਆ ਕੰਮ ਕਰਾਇਆ ਪ੍ਰਮਾਤਮਾ ਕਰੇ ਕੋਈ ਅਗਲੇ ਸਾਲ ਦੇ ਵਿੱਚ ਉਸ ਸਮਾਂ ਫਿਰ ਆਉਣ ਲੱਗਾ ਉਹੀ ਡੇਟ ਉਹੀ ਤਰੀਕ 29 ਜਿਹੜੀ 11 ਮਈ ਆਨ ਲੱਗੀ ਹੈ ਦੁਬਾਰਾ ਫਿਰ ਉਹੀ ਜਿਹੜੀਆਂ ਚੀਜ਼ਾਂ ਉਹ ਯਾਦ ਆਉਂਦੀਆਂ ਦੁਬਾਰਾ ਇਹਨੂੰ ਕੁੱਲ ਕਹਿੰਦਾ ਉਹ ਤਾਂ ਦੇਖੋ ਜ਼ਖਮ ਤਾਂ ਸਦਾ ਹੀ ਹਾਰੇ ਨਹੀਂ ਹਨ ਉਹ ਤੋਂ ਬਾਅਦ ਮੇਰੇ ਘਰ ਦਾ ਬੇੜਾ ਬੁੱਧਾ ਵੱਜ ਗਿਆ ਠੀਕ ਹੈ ਅਕਾਲ ਪੁਰਖ ਨੇ ਰਾਹਤ ਦਿੱਤੀ ਹੈ ਬੱਚਾ ਦਿੱਤਾ ਹੈ ਪਰੰਤੂ ਦੇਖੋ ਬੜੀ ਬਾਰੀ ਕਸੂਰ ਵੀ ਕਰਦਾ ਹੈ ਮੇਰੇ ਬੇਟੇ ਨੇ ਜਨਮ ਹਾਲੇ ਲੈਣਾ ਸੀਗਾ ਹਫਤਾ ਬਾਅਦ ਬਿਲਕੁਲ ਔਰ ਸਾਨੂੰ ਹਸਪਤਾਲ ਦੇ ਵਿੱਚ ਇੰਨੇ ਨੋਟ 14 ਤੱਕ ਮੈਨੂੰ ਨੋਟਿਸ ਦਿੱਲੀ ਤੋਂ ਚੱਲਦਾ ਔਰ 15 ਨੂੰ ਸਾਡੇ ਹਫਤਾਵਾਲ ਦੇ ਵਿੱਚ ਤਿੰਨ ਅਫਸਰਾਂ ਦੀ ਟੀਮ ਮੇਰੇ ਕੋਲੇ ਪਹੁੰਚ ਜਾਂਦੀ ਹੈ ਤਾਂ ਤੁਸੀਂ ਦੱਸੋ ਇਹ ਨਫਰਤ ਨਹੀਂ ਹੈ ਤਾਂ ਹੋਰ ਕੀ ਹੈ ਜੀ ਸਾਹਿਬ ਇਲਾਜ ਕਰੇ ਭਾਜਪਾ ਕਰੇ ਕਾਂਗਰਸ ਕਰੇ ਸਾਨੂੰ ਕੋਈ ਫਰਕ ਨਹੀਂ ਪੈਂਦਾ ਇਸ ਗੱਲ ਨਾਲ ਸਿੱਧੂ ਸਾਹਿਬ ਰਾਜਾਵੜਿੰਗ ਕਹਿੰਦੇ ਨੇ ਸੰਵਿਧਾਨ ਲਈ ਲੜਨਾ ਵਾ ਮੈਂ ਜਹਾਰਨ ਜਿੱਤਨ ਨੇ ਨਹੀਂ ਲੜ ਰਿਹਾ ਸੰਵਿਧਾਨ ਲਈ ਲੜ ਰਿਹਾ ਕਿ ਲੱਗਦਾ ਜੀ ਦੇਸ਼ ਦਾ ਸੰਵਿਧਾਨ ਇੱਧਰ ਉੱਧਰ ਹੁੰਦਾ ਪਿਆ ਜੋ ਪਜੀ ਸੁਭਾਣ ਦੇ ਚਿਹਰੇ ਵੇਖ ਕੇ ਜਿਹੜੇ ਲੋਕ ਫੈਸਲੇ ਕਰ ਰਹੇ ਨੇ ਜੀ ਧਾਰਾ ਤਾਂ 302 ਦੀ ਹੋਰ ਕਤਲਾਂ ਦੇ ਵਿੱਚ ਵੀ ਹੁਣ ਦਿਖਾ ਦਿੰਨਾ ਹੈ ਦੋਸ਼ੀ ਸਜ਼ਾ ਵੀ ਕੱਟ ਰਹੇ ਨੇ ਪੂਰੀ ਵੀ ਹੋਊਗੀ ਐ ਦੁਗਣੀ ਵੀ ਕੱਟ ਲਈ ਫਿਰ ਵੀ ਨਹੀਂ ਛੱਡ ਰਹੇ 302 ਦੀ ਤਾਂ ਧਾਰਾ ਹੀ ਮੇਰੇ ਪੁੱਤ ਤੇ ਲੱਗੀ ਹੋਈ ਹੈ